ਦੋਸਤੋ, ਅੱਜ ਦੀ ਆਪਣੀ ਵੀਡੀਓ ਹੋਣ ਲੱਗੀ ਆ ਵਲੌਗ ਵਰਸਸ ਫੇਸਬੁੱਕ ਸੰਬੰਧੀ ਜਾਣਕਾਰੀ। ਮਤਲਬ ਆਪਾਂ ਵਲੌਗ ਟੈਪ ਵੀ ਥੋੜਾ ਦਿਖਾਵਾਂਗੇ ਤੇ ਫੇਸਬੁੱਕ ਸੰਬੰਧੀ ਥੋੜੀ ਜਾਣਕਾਰੀ ਵੀ ਦੇਵਾਂਗੇ, ਤੇ ਵੀਡੀਓ ਨਾਲ ਜੁੜੇ ਰਹੋ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਮੈਂ ਤੁਹਾਡਾ ਆਪਣਾ। ਇਸ ਤਰੀਕੇ ਨਾਲ ਨਹੀਂ ਬਈ ਵੀਡੀਓ ਸ਼ੁਰੂ ਕਰਨੀ। ਵੀਡੀਓ ਜਦੋਂ ਸ਼ੁਰੂ ਕਰੋਗੇ, ਬਸ ਇੱਕ ਮਿੰਟ ਪਹਿਲੇ, ਇੱਕ ਮਿੰਟ ਤੇ ਹੀ ਐਕਟਿਵ ਰਹੋ ਪੂਰਾ। ਮਤਲਬ ਐ ਨਾ ਹੋਵੇ ਆਡੀਅੰਸ ਦੇਖ ਕੇ ਭੱਜ ਜੇ ਤੁਹਾਡਾ ਹੈਲੋ ਜੀ ਸੁਣ ਕੇ ਇਕੱਲਾ। ਆਪਾਂ ਤੁਹਾਨੂੰ ਨਾ ਇਸ ਬਾਈ ਦੀ ਉਦਾਹਰਨ ਦਿੰਦੇ ਆ। ਇਸ ਬਾਈ ਦੀ ਲੱਤ ਹੈਗੀ ਆ ਦੋ ਸਾਲ ਦੀ ਖਰਾਬ। ਜੇ ਲੱਤ ਖਰਾਬ ਐ ਨਹੀਂ ਵੀ ਇਹ ਘਰੇ ਬਹਿ ਜਾਊਗਾ, ਇਹ ਆਪਦਾ ਕੰਮ ਕਰਦਾ, ਕਦੇ ਖਾਲੀਆਂ ਸਾਫ਼ ਕਰਦਾ, ਕਦੇ ਟੂਰਨਾਮੈਂਟ ਡਿਊਟੀ ਹੁੰਦੀ ਆ ਨਾ ਤੇਰੀ ਪਾਣੀ ਪਿਆਉਣ ਦੀ, ਜਾਂਦਾ ਹੁੰਦਾ। ਅੱਛਾ, ਉਸੇ ਤਰ੍ਹਾਂ ਤੁਹਾਨੂੰ ਇਹ ਸਮਝਾਉਣਾ ਚਾਹੁੰਦੇ ਆ, ਜੇਕਰ ਤੁਹਾਨੂੰ ਫੇਸਬੁੱਕ ਤੇ ਟੂਲ ਨਹੀਂ ਮਿਲਦਾ, ਤੁਸੀਂ ਆਪਦਾ ਕੰਮ ਕਰਦੇ ਰਹੋ ਆ ਬਾਈ ਦੀ ਤਰ੍ਹਾਂ, ਆਪਦੀ ਮਿਹਨਤ ਕਰਦੇ ਰਹੋ, ਲਗਾਤਾਰ ਕੰਮ ਕਰੋਗੇ ਤੁਹਾਨੂੰ ਟੂਲ ਜ਼ਰੂਰ ਮਿਲੂ। ਇਹ ਇਹ ਬਾਈ ਘਰੇ ਟਿਕ ਕੇ ਨਹੀਂ ਬੈਠਾ। ਜੇ ਤੁਸੀਂ ਵੀਡੀਓ ਨਾ ਪਾਓਗੇ, ਰੀਲਸ ਨਾ ਪਾਓਗੇ, ਤੁਹਾਨੂੰ ਕੋਈ ਟੂਲ ਨਹੀਂ ਮਿਲਣਾਗਾ।
ਟੂਲ ਨਹੀਂ ਮਿਲੇਗਾ।
ਹਾਂ, ਆਪਦਾ ਮਿਹਨਤ ਕਰਦੇ ਰਹੋ, ਜਿਵੇਂ ਆ ਬਾਈ ਮਿਹਨਤ ਕਰ ਰਿਹਾ। ਐਂ ਤਾਂ ਨਹੀਂ ਬਈ ਹੁਣ ਲੱਤਾਂ ਤੋਂ ਉਹਨੂੰ ਤੁਰਨਾ ਔਖਾ, ਹਾਂ, ਤੇ ਬਈ ਇਹ ਘਰੇ ਤਾਂ ਨਹੀਂ ਬਹਿ ਜਾਊਗਾ, ਇਹ ਕੰਮ ਕਰੀ ਜਾਂਦਾ।
ਹਾਂ, ਉਹ ਵੇਖ ਲੋ, ਲੱਤ ਗਲੀ ਪਈ ਹੈ ਜੀ।
ਉਸ ਤਰ੍ਹਾਂ ਤੁਸੀਂ ਵੀ ਕੰਮ ਕਰਦੇ ਰਹੋ, ਤੁਹਾਨੂੰ ਟੂਲ ਮਿਲ ਜੂਗਾ। ਮਤਲਬ ਮਿਹਨਤ ਜਾਰੀ ਰੱਖੋ ਬਾਈ ਜੀ।
ਹਾਂਜੀ।
ਇਹਦਾ ਮਤਲਬ ਐ ਨਹੀਂ ਵੀ ਇਹ ਗਲਤ ਕੰਮ 'ਚ ਪੈ ਜਾਊਗਾ, ਬਈ ਚੋਰੀਆਂ ਵਾਲੇ ਕੰਮ 'ਚ, ਇਹ ਆਪਦਾ ਸਹੀ ਕੰਮ ਕਰ ਰਿਹਾ।
ਹਾਂਜੀ, ਟੂਰਨਾਮੈਂਟ ਤੇ ਜਾਂਦਾ ਜੀ।
ਉਸੇ ਤਰ੍ਹਾਂ ਹਾਂ ਟੂਰਨਾਮੈਂਟ ਤੇ ਜਾਂਦਾ। ਉਸੇ ਤਰ੍ਹਾਂ ਮਤਲਬ ਆਪਦਾ ਓਰੀਜਨਲ ਕੰਟੈਂਟ ਪਾਓ, ਕਿਸੇ ਦਾ ਚੱਕ ਕੇ ਨਾ ਪਾਓ, ਕੋਈ ਗਲਤ ਤਰੀਕਾ ਨਾ ਅਪਣਾਓ, ਠੀਕ ਆ ਬਈ।
ਹਾਂਜੀ। ਹਾਂਜੀ।
ਇੱਕ ਗੱਲ ਹੋਰ ਧਿਆਨ ਵਾਲੀ ਆ, ਮੰਨ ਲਓ ਇਸ ਤਰੀਕੇ ਨਾਲ ਤੁਸੀਂ ਜਾ ਰਹੇ ਹੋ ਸੜਕ ਤੇ, ਤੁਹਾਨੂੰ ਸਾਈਡ ਤੇ ਕੋਈ ਐਕਸੀਡੈਂਟ ਹੁੰਦਾ ਦਿਸ ਗਿਆ, ਤੁਸੀਂ ਕਹੋਗੇ ਯਾਰ ਇੰਜ ਕਰਦੇ ਆ, ਇੰਜ ਕੈਮਰਾ ਨਾਲ ਉਹ ਦਿਖਾ ਦਿੰਦੇ ਐਕਸੀਡੈਂਟ। ਐਕਸੀਡੈਂਟ ਦੇ ਵਿੱਚ ਤੁਸੀਂ ਦੇਖੋਗੇ ਨਾ, ਜੇਕਰ ਖੂਨ ਖਰਾਬਾ ਹੋਇਆ ਜਾਂ ਖੂਨ ਡੁੱਲਿਆ ਹੋਇਆ, ਉਹ ਚੀਜ਼ ਤੁਸੀਂ ਨਾ ਦਿਖਾਓ, ਠੀਕ ਆ। ਇਹਦੇ ਨਾਲ ਤੁਹਾਡੀ I D ਤੇ ਆ ਜਾਊਗਾ ਇਸ਼ੂ, ਛੇ ਮਹੀਨੇ ਤਾਂ ਪੱਕਾ ਹੀ ਆ, ਗ੍ਰਾਫਿਕ ਇਸ਼ੂ ਤਾਂ ਆਉਣਾ ਹੀ ਆਉਣਾ, ਇਹ ਤਾਂ ਸ਼ਰਤ ਹੀ ਆ। ਕੀ ਕੀ ਹੋ ਗਿਆ? ਕਿਹਨੇ ਕੀਤੇ ਆ ਪੈਸੇ? ਹੁਣ ਕਿਵੇਂ ਲੁਕਦੀਆਂ? ਲੈ ਲੈ ਲੁਕਦੇ ਆ ਹੁਣ ਸਾਰੇ ਹੀ ਅੰਦਰ ਵੜ ਗਏ, ਅੱਧੇ ਘੰਟੇ ਦੀਆਂ ਬੈਠੀਆਂ ਸੀ ਇੱਥੇ।
ਹਾਂਜੀ, ਨਹੀਂ ਨਹੀਂ।
ਹਾਂ ਤਾਇਆ,
ਪੰਤ ਵਾਲਾ ਖਾਤਾ ਚੱਲ ਪਊਗਾ?
ਕਿਹੜਾ?
ਜਿਹੜਾ ਪੰਤ ਵਾਲਾ ਖਾਤਾ ਉਹਦਾ ਪਤਾ ਲੱਗ ਜੂਗਾ ਪੈਸੇ ਉੱਧਰ ਗਏ ਕਿ ਨਹੀਂ?
ਉਹ ਤਾਂ ਜਦੋਂ ਸਾਰਿਆਂ ਦੇ ਆਏ ਉਦੋਂ ਤੇਰੇ ਵੀ ਆ ਜਾਣਗੇ, ਉਸੇ ਖਾਤੇ 'ਚ ਹੀ ਆਉਣੇ ਆ ਜਿਹੜੇ ਤੇ ਨਾਲ ਹੁਣ ਤੂੰ ਖਾਤਾ ਨਹੀਂ ਖੁਲਾਇਆ ਹੈਗਾ, ਉਸ 'ਚ ਹੀ ਆਉਣਗੇ ਤੁਹਾਡੇ।
ਆਹ ਖਾਤਾ ਪਹਿਲਾਂ ਦਾ ਖੁੱਲ੍ਹਾ, ਦੋ ਤਿੰਨ ਮਹੀਨੇ ਹੋ ਗਏ, ਦੋ ਤਿੰਨ ਮਹੀਨੇ ਹੋ ਗਏ ਮੈਂ ਖਾਤਾ ਖੁਲਾਇਆ।
ਕਿਵੇਂ? ਨਰੇਗਾ ਦੇ ਤਾਂ ਤੇਰੇ ਹੁਣੇ ਆਏ ਤਾਂ ਸੀਗੇ, ਨਰੇਗਾ ਦੇ ਆਏ ਤਾਂ ਸੀ ਪੈਸੇ ਹੁਣੇ,
ਹਾਂ, ਉਹ ਆਹੋ, ਇਹ ਸੀਜ਼ਨਾਂ ਦੇ ਆਏ ਸੀ।
ਤੇ ਉਹ ਸਾਰਿਆਂ ਦੇ ਇਕੱਠੇ ਹੀ ਆਉਂਦੇ ਹੁੰਦੇ ਆ, ਐ ਨਹੀਂ ਵੀ ਤੇਰੇ ਅਲੱਗ ਆਉਣਗੇ, ਜਦੋਂ ਦੋ ਚਾਰ ਜਣਿਆਂ ਦੇ ਆ ਗਏ ਉਦੋਂ ਨਾਲ ਹੀ ਆ ਜਾਣਗੇ। ਹਾਂ, ਤੁਸੀਂ ਕਹਿੰਦੇ ਸੀ ਲੈ ਲੁਕ ਜਾਂਦੀਆਂ, ਉਹ ਕਹਿੰਦੀਆਂ ਬਣਾ ਲਾ ਵੀਡੀਓ, ਕਮਾਲ ਆ।
ਦੇਖ ਸਕਦੇ ਹੋ ਦੁਕਾਨ ਦੇ ਬਾਹਰ ਦਾ ਇਸ ਵੇਲੇ ਹੁਣ ਧੁੱਪ ਜੀ ਥੋੜ੍ਹੀ ਚੰਗੀ ਲੱਗਦੀ ਆ, ਇਸ ਤੋਂ ਬਾਅਦ ਧੁੱਪ ਦੇਖਣ ਨੂੰ ਨਹੀਂ ਮਿਲਿਆ ਕਰਨੀ ਗੀ। ਦੇਖ ਸਕਦੇ ਹੋ ਦੁਕਾਨ ਦੇ ਬਾਹਰ ਦਾ ਤੁਹਾਨੂੰ ਸੀਨ। ਹੁਣ ਫੇਸਬੁੱਕ 'ਤੇ ਤੁਸੀਂ ਇੱਕ ਗਲਤੀ ਹੋਰ ਕਰਦੇ ਹੋ, ਤੁਸੀਂ ਕੀ ਕਰਦੇ ਆ ਨਾ, ਜਿਹੜੀ ਤੁਹਾਡੀ ਵੀਡੀਓ ਤੁਸੀਂ ਪ੍ਰੋਫਾਈਲ 'ਤੇ ਪਾਈ ਹੁੰਦੀ ਆ, ਉਸੇ ਪ੍ਰੋਫਾਈਲ ਦੇ ਨਾਲ ਜਿਹੜਾ ਤੁਹਾਡਾ ਪੇਜ ਅਟੈਚ ਹੁੰਦਾ ਨਾ, ਵੀ ਜੁੜਿਆ ਹੁੰਦਾ, ਤੁਸੀਂ ਕਰਦੇ ਹੋ ਉਸੇ ਵੀਡੀਓ ਨੂੰ ਆਪਦੇ ਪੇਜ 'ਤੇ ਪਾ ਦਿੰਦੇ ਆ। ਇਹਦੇ ਨਾਲ ਸੌ ਪਰਸੈਂਟ ਇਸ਼ੂ ਆਉਂਦਾ। ਇੱਕ ਬਾਈ ਦੀ ਮੈਂ ਪ੍ਰੋਫਾਈਲ ਚੈੱਕ ਕੀਤੀ ਸੀ ਵੀਡੀਓ ਕਾਲ ਸਕਰੀਨ ਸ਼ੇਅਰ 'ਚ, ਅਤੇ ਉਹਦੇ ਸਪੈਸ਼ਲੀ ਇਸ਼ੂ ਆਇਆ ਸੀਗਾ, ਮਤਲਬ ਟੂਲ ਹੀ ਬੰਦ ਹੋ ਗਏ ਸੀ। ਕਾਰਨ ਕੀ ਸੀ? ਉਹ ਇੱਕ ਇੱਧਰ ਉੱਧਰ ਕ੍ਰੋਸ ਪੋਸਟ ਕਰ ਦਿੰਦਾ ਸੀਗਾ ਸੇਮ ਵੀਡੀਓ। ਤੁਸੀਂ ਨਾ ਜਿਵੇਂ ਫੇਸਬੁੱਕ ਵਾਲੀ ਵੀਡੀਓ ਇੰਸਟਾਗ੍ਰਾਮ 'ਤੇ ਜ਼ਰੂਰ ਸ਼ੇਅਰ ਕਰ ਸਕਦੇ ਹੋ, ਉਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਕ੍ਰੋਸ ਮਤਲਬ ਪ੍ਰੋਫਾਈਲ ਅਤੇ ਪੇਜ ਦੀਆਂ ਵੀਡੀਓ ਆਪਸ ਵਿੱਚ ਕਦੇ ਨਹੀਂ ਸ਼ੇਅਰ ਕਰਨੀਆਂ। ਇਸ ਗੱਲ ਦਾ ਧਿਆਨ ਰੱਖੋ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਨਾ ਤੁਹਾਨੂੰ ਪਤਾ ਨਹੀਂ ਹੁੰਦਾ, ਤੁਸੀਂ ਇਹ ਗਲਤੀ ਕਰ ਜਾਂਦੇ ਆ। ਅਤੇ ਇੱਕ ਇੱਕ ਹੀ ਫੋਟੋ ਵਾਰ-ਵਾਰ ਨਾ ਪੋਸਟ ਕਰੋ, ਠੀਕ ਹੈ ਜੀ। ਅਤੇ ਜੇ ਕਿਸੇ ਦੀ ਪੋਸਟ ਕਰਨੀ ਵੀ ਆ, ਥੋੜ੍ਹਾ ਐ ਐਡੀਟਿੰਗ ਕਰੋ। ਜੇ ਤੁਸੀਂ ਕਿਸੇ ਦੀ ਫੋਟੋ ਕਰਨੀ ਆ, ਉਹੋ ਜਿਹੀ ਫੋਟੋ ਤਾਂ ਜਮ੍ਹਾਂ ਨਾ ਕਰੋ ਜੋ ਨਾ ਬਹੁਤ ਜਣਿਆਂ ਨੇ ਪਾਈ ਹੋਵੇ ਅਤੇ ਉਹੀ ਤੁਸੀਂ ਪਾ ਦਿੰਦੇ ਆ, ਕਹਿੰਦੇ ਆ ਥੋੜ੍ਹੀ ਜਿਹੀ ਐਡੀਟਿੰਗ ਕਰ ਲੈਂਦੇ ਆ, ਪਰ ਏ ਆਈ ਕੈਚ ਕਰ ਲੈਂਦਾ ਵੀ ਇਹ ਵੀਡੀਓ ਨਾ ਬਹੁਤ ਜਣਿਆਂ ਨੇ ਪਾਈ ਆ, ਅਤੇ ਜ਼ਿਆਦਾ ਉਹ ਫਿਰ ਉਸ 'ਤੇ ਜਾਂ ਤਾਂ ਅਰਨਿੰਗ ਹੀ ਨਹੀਂ ਦਿੰਦਾ। ਅਤੇ ਵੈਸੇ ਤੁਸੀਂ ਕਹੋਗੇ ਉੱਪਰ ਲਿਖਿਆ ਆਉਂਦਾ ਹੈਗਾ ਕੰਟੈਂਟ ਹੈਡ ਨੋ ਇਸ਼ੂ, ਉਹ ਜ਼ਰੂਰ ਲਿਖਿਆ ਆਉਂਦਾ। ਐਂ ਤਾਂ ਮੈਂ ਵੀ ਇੱਕ ਟਰਾਈ ਕੀਤਾ, ਮੈਂ ਇੱਕ ਨਾ ਬਿਲਕੁਲ ਕਾਪੀ ਪੇਸਟ ਸੀ ਫੋਟੋ ਪਾਤੀ, ਲੋਗੋ ਵੀ ਲੱਗਿਆ ਸੀਗਾ। ਮੈਂ ਟਰਾਈ ਕੀਤਾ, ਮੈਂ ਕਿਹਾ ਇਸ 'ਤੇ ਫੇਸਬੁੱਕ ਇਸ਼ੂ ਦੇਊਗਾ, ਕੋਈ ਇਸ਼ੂ ਨਹੀਂ ਦਿੱਤਾ ਹੈਗਾ। ਪਰ ਜਦੋਂ ਤੁਹਾਡੀ ਵੀਡੀਓ ਜਾਂ ਫੋਟੋ ਵਾਇਰਲ ਹੋ ਜਾਂਦੀ ਹੈ ਨਾ, ਅਤੇ ਤੁਸੀਂ ਕਹਿੰਦੇ ਉੱਪਰ ਗ੍ਰੀਨ ਟਿਕ ਆ ਗਈ ਬਈ ਇਹਦਾ ਮਤਲਬ ਕੋਈ ਇਸ਼ੂ ਨਹੀਂ, ਕਿਸ ਦੀ ਕਾਪੀ ਪੇਸਟ ਪਾਤੀ। ਜਦੋਂ ਵਾਇਰਲ ਹੋਊਗੀ ਉਦੋਂ ਇਸ਼ੂ ਆ ਜਾਊਗਾ, ਆਉਣਾ ਹੀ ਆ ਪੱਕਾ। ਅਤੇ ਫਿਰ ਤੁਸੀਂ ਕਹਿ ਵੇਖ ਫਿਰ ਫਿਰ ਤੁਸੀਂ ਕਹਿੰਦੇ ਆ ਵੀ ਇਹਦਾ ਹੱਲ ਕੀ ਆ, ਫਿਰ ਛੇਤੀ ਹੱਲ ਵੀ ਨਹੀਂ ਹੁੰਦਾ ਜੀ। ਤਾਂ ਕਹਿੰਦੇ ਆ ਥੋੜ੍ਹਾ ਧਿਆਨ ਰੱਖਿਆ ਕਰੋ, ਕਾਪੀ ਪੇਸਟ ਨਾ ਕਰਿਆ ਕਰੋ।